ਜਲੰਧਰ ਪੁਲਿਸ ਨੇ ਵਕਵਾਕ ਬੈਂਕਾਂ ਦੇ 9 ਏਟੀਐਮ ਕਾਰਡ ਨਾਲ ਧੋਖਾਧੜੀ ਕਰਨ ਵਾਲੇ ਰੈਕਡ ਦਾ ਕੀਤਾ ਪਰਦਾਫਾਸ਼ ਧੋਖਾਧੜੀ ਕਰਨ ਵਾਲੇ ਖਿਲਾਫ ਸਖਤੀ ਨਾਲ ਕਾਰਵਾਈ ਕਰਦੇ ਜਲੰਧਰ ਪੁਲਿਸ ਵੱਲੋਂ ਏਟੀਐਮ ਰਾਹੀਂ ਧੋਖਾ ਕਰਕੇ ਪੈਸਾ ਕਨਵਰਟ ਕਰਨ ਵਾਲੇ ਦੋ ਵਿਅਕਤੀਆਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਸੀਆਰਪੀ ਅਫਸਰ ਸੇਵਾਮੁਕਤ ਹੋਈ ਸਬ ਇੰਸਪੈਕਟਰ ਅਵਿਨਾਸ਼ ਕੁਮਾਰ ਵੱਲੋਂ ਕੀਤੀ ਗਈ ਸ਼ਿਕਾਇਤ ਦੇ ਆਧਾਰ ਤੇ ਐਫਆਈ ਰਿਪੋਰਟ ਦਰਜ ਕੀਤੀ ਗਈ 3 ਜਨਵਰੀ 2025 ਨੂੰ ਗੁਲਾਬ ਦੇਵੀ ਰੋਡ ਜਲੰਧਰ ਵਿਖੇ ਸਟੇਟ ਬੈਂਕ ਆਫ ਇੰਡੀਆ ਉਸ ਦਾ ਏਟੀਐਮ ਕਾਰਡ ਬਦਲਾ ਕੇ 17 ਨੇ ਕਮਾਲ ਆਲਮ ਮਤੀਸ਼ਿਵ ਕੁਮਾਰ ਵਾਸੀ ਜਲੰਧਰ ਜਿਨ੍ਹਾਂ ਕੋਲ ਵਕ ਵਕ ਬੈਂਕਾਂ ਦੇ 9 ਏਟੀਐਮ ਕਾਰਡ ਤੇ ਪ੍ਰਾਪ ਦੌਰਾਨ ਵਰਤੇਗਾ ਇੱਕ ਚਿੱਟੇ ਰੰਗ ਦਾ ਮੋਟਰਸਾਈਕਲ ਬਰਾਮਦ ਕਰਕੇ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਤੀਜੇ ਸਾਥੀ ਨੂੰ ਫੜਨ ਲਈ ਪੁਲਿਸ ਪਾਲ ਕਰ ਰਹੀ ਹੈ ਬਿਊਰੋ ਰਿਪੋਰਟ ਜਲੰਧਰ ਬੀਸ ਟੀਵੀ ਅੰਡਰ ਦੀ ਆਨਰੇਬਲ ਗਾਈਡੈਂਸ ਆਫ ਸੀਪੀ ਜਲੰਧਰ ਜਲੰਧਰ ਪੁਲਿਸ ਕਮਿਸ਼ਨਰੇਟ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਦੇ ਵਿੱਚ ਕਿ ਇੱਕ ਕੰਪਲੇਂਟ ਡਿਵੀਜ਼ਨ ਨੰਬਰ 1 ਥਾਣੇ ਦੇ ਵਿੱਚ ਮਿਲੀ ਸੀ ਜਿਦੇ ਵਿੱਚ ਕੀ ਕਿਸੇ ਨੌਜਵਾਨ ਦੇ ਨਾਲ ਧੋਖਾਧੜੀ ਹੋਈ ਸੀ ਜਿਦੇ ਵਿੱਚ ਉਹਦਾ ਏਟੀਐਮ ਕਾਰਡ ਚੇਂਜ ਕਰਕੇ ਉਹਦੇ ਅਕਾਊਂਟ ਚੋਂ 17000 ਰੁਪਏ ਪੈਸੇ ਕਢਾ ਲਏ ਸੀ ਇਸ ਤੇ 5 ਤਰੀਕ ਨੂੰ ਅਸੀਂ ਐਫਆਈਆਰ ਦਿੱਤੀ ਸੀ ਕਿ 5th ਆਫ ਫਿਬਰਰੀ ਨੂੰ ਐਫਆਈਆਰ ਦਿੱਤੀ ਸੀ ਜਿਸ ਤੇ ਅਸੀਂ 6 ਨੂੰ ਦੋ ਬੰਦੇ ਗ੍ਰਿਫਤਾਰ ਕੀਤੇ ਇਸ ਕੇਸ ਦੇ ਵਿੱਚ ਜਿਹਦਾ ਨਾਮ ਹੈ ਦੋਸ਼ੀ ਕਮਲੇ ਅਮਲ ਤੇ ਦੂਸਰੇ ਦੋਸ਼ੀ ਦਾ ਨਾਮ ਹੈ ਸ਼ਿਵਮ ਕੁਮਾਰ ਇਹਨਾਂ ਤੋਂ ਵੱਖ-ਵੱਖ ਬੈਂਕ ਦੇ 9 ਏਟੀਐਮ ਕਾਰਡ ਬਰਾਮਦ ਹੋਏ ਤੇ ਹੋਰ ਵੀ ਏਟੀਐਮ ਕਾਰਡ ਇਹਨਾਂ ਤੋਂ ਪ੍ਰੋਗਰੈਸ ਦੇ ਵਿੱਚ ਹੈ ਜੋ ਕਿ ਅਸੀਂ ਬਰਾਮਦ ਕਰਨੇ ਆ ਇਹਨਾਂ ਨਾਲ ਇੱਕ ਹੋਰ ਬੰਦਾ ਇਨਵੋਲਵ ਹੈ ਜਦੀ ਐਸੀ ਭਾਲ ਹੋਲ ਚੱਲ ਰਹੀ ਹੈ ਤੇ ਉਹਦੇ ਤੋਂ ਵੀ ਫਰਦਰ ਰਿਕਵਰੀ ਦੀ ਸਾਨੂੰ ਆਸ ਹੈ ਇੱਕ ਅਪਾਚੇ ਰੰਗ ਦਾ ਅਪਾਚੇ ਮੇਕ ਦਾ ਬਾਈਕ ਸੀਗਾ ਚਿੱਟੇ ਰੰਗ ਦਾ ਉਹ ਵੀ ਇਹਨਾਂ ਤੋਂ ਬਰਾਮਦ ਹੋਇਆ ਇਹ ਇੱਕ ਵੱਡਾ ਆਰਗੇਨਾਈਜ਼ਡ ਕ੍ਰਾਈਮ ਕਰ ਰਹੇ ਹੈਗੇ ਸੀ ਇਹਨਾਂ ਨੇ ਹੋਰ ਵੀ ਬਾਵਦਤਾ ਓਵਰ ਥ ਜਲੰਧਰ ਸਿਟੀ ਪਲੱਸ ਕੁਝ ਹੋਰ ਡਿਸਟ੍ਰਿਕਟਸ 'ਚ ਵੀ ਇਹਨਾਂ ਨੇ ਪਹਿਲਾਂ ਅੰਜਾਮ ਦਿੱਤੀਆਂ ਹੈਗੀਆਂ ਤੇ ਇਸ ਚੀਜ਼ ਨੂੰ ਟ੍ਰੇਸ ਕਰਦੇ ਹੋਏ ਇਹਨਾਂ ਨੂੰ ਟਰੈਕ ਕਰਦੇ ਹੋਏ ਸਾਨੂੰ ਇਹ ਵੱਡੀ ਕਾਮਯਾਬੀ ਮਿਲੀ ਤਾਂ ਕਿ ਅਸੀਂ ਲੋਕਾਂ ਦੇ ਧੋਖਾਧੜੀ ਨਾਲ ਲਿੱਤਾ ਗਿਆ ਪੈਸੇ ਨੂੰ ਅਸੀਂ ਵਾਪਸ ਉਹਨਾਂ ਨੂੰ ਜਸਟਿਸ ਤੱਕ ਲੈ ਕੇ ਜਾ ਸਕੀਏ